ਚੱਡਾ ਸਾਹਿਬ ਤਾਂ ਮੇਰੇ ਤੇ ਇੱਧਰ ਪ੍ਰਧਾਨ ਜੀ ਬੈਠੇ ਆ ਸਾਡੇ ਤੇ ਮਾਨ ਸਾਹਿਬ, ਕਿਉਂਕਿ ਜਿਹੜੇ ਸਾਡੇ ਦੇਸ਼ ਦੇ ਯੂਥ ਦੇ ਸਾਡੇ ਤੇਜਸਵੀ ਸੂਰੀਆ, ਤੇਜਸਵੀ ਜੀ ਸਾਡੇ ਜਿਹੜੇ ਪ੍ਰਧਾਨ ਨੇ, ਉਹ ਆ ਰਹੇ ਆ ਤੇ ਉਹਨਾਂ ਦੇ ਰੋਡ ਸ਼ੋਅ 'ਚ ਇੰਨਾ ਮਤਲਬ ਹੁੰਗਾਰਾ ਮਿਲ ਰਿਹਾ। ਮੈਂ ਤਾਂ ਆਪ ਉਹਨਾਂ ਨੂੰ ਕਹਿ ਕੇ ਗਿਆ, ਘੰਟਿਆਂ ਬੱਧੀ ਉਹ ਜਾਮ 'ਚ ਉਹ 'ਚ ਫਸੇ ਹੋਏ ਆ, ਪਿਆਰ ਮਿਲ ਰਿਹਾ ਤੇ ਉਰੇ ਪਤਾ ਨਹੀਂ ਹਜੇ ਕਿੰਨੇ ਵਜੇ ਤੱਕ ਪਹੁੰਚਣਗੇ। ਇਸ ਕਰਕੇ ਮੈਂ ਪਹਿਲਾਂ ਹਾਜ਼ਰੀ ਲਾਉਣ ਆ ਗਿਆ ਕਿਉਂਕਿ ਮੇਰੇ ਅੱਗੇ ਵੀ ਪ੍ਰੋਗਰਾਮ ਨੇ। ਪਰ ਉਹ ਬਹੁਤ ਇੱਕ ਭਰਵਾਂ ਹੁੰਗਾਰਾ ਪਰਮਿੰਦਰ ਬਰਾੜ ਜੀ ਤੇ ਉਹ ਸਾਰੇ ਇੱਕ ਬਹੁਤ ਵੱਡੇ ਜਲੂਸ ਦੀ ਸ਼ਕਲ 'ਚ ਉਹ ਆਪਣਾ ਰੋਡ ਸ਼ੋਅ ਕੱਢ ਰਹੇ ਆ ਤੇ ਨਾਲ ਸਾਡਾ ਰਵੀ ਬੱਤਰਾ ਜਿਹੜਾ ਸਾਡਾ ਲੁਧਿਆਣੇ ਦਾ ਪ੍ਰਧਾਨ ਆ, ਉਹ ਤਿੰਨੋਂ ਜਾਣੇ ਉਹਨਾਂ ਨੇ ਇਹ ਜ਼ਿੰਮੇਵਾਰੀ ਉਰੇ ਚੱਡਾ ਸਾਹਿਬ ਨੂੰ ਦਿੱਤੀ ਸੀ ਤੇ ਹਜ਼ਾਰਾਂ ਨੌਜਵਾਨ ਉਹਨਾਂ ਨਾਲ ਚੱਲ ਰਹੇ ਆ ਤੇ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦੀ ਵੀ ਆ। ਤੇ ਅੱਜ ਸਾਰਾ ਸ਼ਹਿਰ ਜਿਹੜਾ ਨੌਜਵਾਨਾਂ ਦਾ, ਉਹ ਉਹਨਾਂ ਨੇ ਇੱਕ ਹੁੰਗਾਰਾ ਦਿੱਤਾ, ਅੱਜ ਹੁਲਾਰਾ ਦਿੱਤਾ ਏ ਮੋਦੀ ਜੀ ਦੇ ਨਾਂ ਤੇ।
ਵਿਰੋਧੀ ਪਾਰਟੀਆਂ ਵੱਲੋਂ ਲਗਾਤਾਰ ਤੰਜ ਕੱਸੇ ਜਾ ਰਹੇ, ਪਰ ਇਹਨਾਂ ਸਭ ਤੋਂ ਉੱਤੇ ਉੱਠ ਕੇ ਤੁਸੀਂ 10 ਸਾਲ ਤੋਂ ਲਗਾਤਾਰ ਐਮਪੀ ਰਹਿ ਚੁੱਕੇ, ਹੁਣ ਨਵੀਂ ਨੀਤੀਆਂ ਕੀ ਲੈ ਕੇ ਆਉਂਗੇ ਪੰਜਾਬ ਵਾਸਤੇ, ਜਿਹਦੇ ਕਰਕੇ ਖਾਸ ਕਰ ਲੁਧਿਆਣਾ ਵਾਸੀਆਂ ਦਾ ਭਲਾ ਹੋਵੇ?
ਦੇਖੋ ਵੀ ਪਹਿਲੀ ਵਾਰ ਅਸੀਂ ਤਾਂ ਸਰਕਾਰ 'ਚ ਜਾ ਰਹੇ ਹਾਂ। ਅੱਜ ਤੱਕ ਤਾਂ ਕਾਂਗਰਸ ਲੜਦੇ ਸੀ, ਉੱਥੇ ਵਿਰੋਧ ਕਰਦੇ ਸੀ ਜਾ ਕੇ, ਮਿਲਣਾ ਸਰਕਾਰ 'ਚ ਹੁੰਦਾ, ਤੇ ਹੁਣ ਜਾ ਕੇ ਜਦੋਂ ਸਰਕਾਰ 'ਚ ਬੈਠਾਂਗੇ ਤੇ ਫਿਰ ਸਭ ਕੁਝ ਲੁਧਿਆਣੇ ਲਈ ਸ੍ਰੇਸ਼ਟ ਲੁਧਿਆਣਾ ਬਣਾ ਕੇ ਉਰੇ ਜਹਾਈ ਜਿਹੜਾ ਏਅਰਪੋਰਟ ਆ ਉੱਥੇ ਫਲਾਈਟਾਂ ਚੱਲਣਗੀਆਂ, ਉਰੇ ਜਿਹੜਾ ਮੈਟਰੋ ਆ ਉਹ ਬਣੇਗੀ, ਜੋ ਉਰੇ ਸੜਕਾਂ ਦਾ ਜਾਲ ਆ ਉਹ ਵਿਛੇਗਾ, ਉਦੋਂ ਬਾਅਦ ਪੀਜੀਆਈ ਆਏਗਾ, ਉਦੋਂ ਬਾਅਦ ਮੈਡੀਕਲ ਕਾਲਜ ਆਏਗਾ। ਉਰੇ ਇੱਕ ਚੀਜ਼ ਥੋੜ੍ਹੀ ਆਉਣੀ ਆ। ਜਦੋਂ ਪ੍ਰਧਾਨ ਮੰਤਰੀ ਜੀ ਦੋ ਗੇੜੇ ਸਾਲ 'ਚ ਉਰੇ ਮਾਰਨਗੇ, ਤੁਸੀਂ ਦੇਖਿਓ ਤਾਂ ਸਹੀ, ਇਹੀ ਤੁਹਾਨੂੰ ਲੱਗੂਗਾ ਵੀ ਅੱਜ ਪੰਜਾਬ ਦਾ ਤੇ ਦੇਸ਼ ਦਾ ਸਭ ਤੋਂ ਵਧੀਆ ਸੋਹਣਾ ਸ਼ਹਿਰ ਜਿਹੜਾ ਉਹ ਤਰੱਕੀ ਦਾ ਸ਼ਹਿਰ ਉਹ ਲੁਧਿਆਣਾ ਬਣ ਗਿਆ। ਇਸ ਕਰਕੇ ਬੜੀਆਂ ਆਸਾਂ ਨੇ ਸਾਨੂੰ ਮੋਦੀ ਸਾਹਿਬ ਤੇ, ਤੇ ਜੋ ਮੋਦੀ ਮਾਡਲ ਆ ਡਿਵੈਲਪਮੈਂਟ ਦਾ ਉਹ ਸਾਰਾ ਕੁਝ ਉਰੇ ਹੋਊਗਾ।
ਪ੍ਰਵਾਸੀਆਂ ਦੇ ਨਾਲ ਪ੍ਰਵਾਸੀ ਜਿਹੜੇ ਨੇ ਵਿਰੋਧ ਕਰ ਰਹੇ ਨੇ।
ਬਾਈ ਜਿੰਨਾ ਡਟ ਕੇ, ਮੈਂ ਕਹਿੰਦਾ ਜਿੰਨਾ ਡਟ ਕੇ ਇਹ ਵੜਿੰਗ ਦਾ, ਇਹਨੂੰ ਵਾਕਈ ਇਹਨੂੰ ਸਬਕ ਸਿਖਾਉਣਾ ਚਾਹੀਦਾ। ਰਾਜਸਥਾਨੀ ਬਰਾਦਰੀ, ਹਿਮਾਚਲੀ, ਸਾਡੇ ਉੱਤਰਾਖੰਡ ਦੇ, ਸਾਡੇ ਯੂਪੀ ਬਿਹਾਰ ਦੇ, ਇਸ ਬੰਦੇ ਨੇ ਇਹ ਕਿਹਾ ਵੀ ਉਰੇ ਇਹਨਾਂ ਨੂੰ ਨੌਕਰੀਆਂ ਨਾ ਦਿਓ, ਉਰੇ ਇਹਨਾਂ ਨੂੰ ਕੋਈ ਵੋਟ ਦਾ ਅਧਿਕਾਰ ਨਾ ਦਿਓ। ਉੱਥੇ ਇੱਕ ਐਮਪੀ ਇਲੈਕਸ਼ਨ ਲੜ ਰਿਹਾ ਜਿਹੜਾ ਇਹ ਕਹਿ ਰਿਹਾ ਕਾਂਗਰਸ ਦਾ। ਦੂਜੇ ਪਾਸੇ ਕੱਲ ਨਵੀਂ ਗੱਲ ਜਿਹੜੀ ਇਹਨਾਂ ਦੇ ਮਨੀਸ਼ ਤਿਵਾੜੀ ਨੇ ਕੈਂਡੀਡੇਟ ਨੇ ਕੀਤੀ ਆ ਬਈ ਇਹ ਚੰਡੀਗੜ੍ਹ ਆ ਜਿਹੜਾ ਉਹ ਪੰਜਾਬ ਦੀ ਰਾਜਧਾਨੀ ਉਹ ਤੋਂ ਖੋਹ ਲਓ ਤੇ ਇਹਨੂੰ ਦਿੱਲੀ ਵਾਂਗੂ ਅਲੱਗ ਇੱਕ ਸੂਬੇ ਦਾ ਦਰਜਾ ਦੇ ਕੇ ਇਹ ਚੰਡੀਗੜ੍ਹ ਨੂੰ ਬਣਾਓ। ਇਹਦਾ ਮਤਲਬ ਪੰਜਾਬ ਦਾ ਜਿਹੜਾ ਪ੍ਰਧਾਨ ਉਹਦੇ ਬਗੈਰ ਕਾਂਗਰਸ ਦੇ ਕੈਂਡੀਡੇਟ ਕਿਵੇਂ ਗੱਲ ਕਰ ਸਕਦੇ ਆ? ਤੇ ਦੋਨਾਂ ਨੇ ਜੋ ਮੈਂ ਸਮਝਦਾ ਕਾਂਗਰਸ ਦੀ ਐਸੀ ਤੈਸੀ ਦਿੱਤੀ ਆ, ਜੋ ਇਹਨਾਂ ਨੇ ਵੰਡ ਪਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਸਾਨੂੰ ਤਾਂ ਪਹਿਲਾਂ ਚੰਡੀਗੜ੍ਹ ਹਜੇ ਪੂਰਾ ਨਹੀਂ ਮਿਲਿਆ। ਇਹ ਮਨੀਸ਼ ਤਿਵਾੜੀ ਨੇ ਜਿਹੜਾ ਰਹਿੰਦਾ ਖੁੰਦਾ ਸੀ ਕਾਂਗਰਸ ਨੇ, ਇਹ ਕਾਂਗਰਸ ਦਾ ਹੀ ਕੰਮ ਆ ਨਾ, ਇਹ ਕਾਂਗਰਸ ਨੇ ਹੀ ਪਹਿਲਾਂ ਇਹ ਕਦੇ ਫੈਸਲਾ ਨਹੀਂ ਹੋਣ ਦਿੱਤਾ। ਅੱਜ ਫੇਰ ਉਸੇ ਦੁੱਖ ਦੀ ਰਗ ਤੇ ਚੰਡੀਗੜ੍ਹ ਖੋਹਣ ਦੀ ਗੱਲ ਕੀਤੀ ਆ ਪੰਜਾਬ ਤੋਂ। ਇਹਨਾਂ ਸਬਕ ਜਿਹੜਾ ਏ ਉਹ ਲੋਕ ਸਿਖਾਉਣਗੇ, ਪੰਜਾਬ ਦੇ ਲੋਕ ਸਿਖਾਉਣਗੇ ਕਾਂਗਰਸ ਨੂੰ।
ਬੀਜੇਪੀ ਦਾ ਕੀ ਸਟੈਂਡ? ਕਾਂਗਰਸ ਦੇ ਜਿਹੜੇ ਸਮਰਥਕ ਨੇ ਸੇਮ ਸੇਮ ਆਉਂਦੇ ਨੇ, ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਨੇ ਦੋਨਾਂ ਦੇ ਸਮਰਥਕ।
ਉਹ ਨਵਾਂ ਹੀ ਕੰਮ ਹੋ ਗਿਆ, ਉਹ ਕੀ ਹੋਇਆ ਬਈ?
ਸਰ, ਬੈਕ ਦੇ ਉੱਤੇ ਸੇਮ ਤਸਵੀਰਾਂ ਹੁੰਦੀਆਂ ਨੇ।
ਉਹ ਨਵੇਂ ਹੀ ਪ੍ਰਧਾਨ ਜੀ ਗੱਲ ਹੋ ਗਈ। ਉਹੀ ਬੰਦੇ ਜਿਹੜੇ ਖੜੇ ਹੁੰਦੇ ਆ ਵੜਿੰਗ ਸਾਹਿਬ ਦੇ ਮਗਰ, ਉਹੀ ਬੰਦੇ ਖੜੇ ਹੁੰਦੇ ਆ ਪੱਪੀ ਦੇ ਮਗਰ। ਇੱਥੋਂ ਹੀ ਤਾਂ ਮੈਂ ਤੁਹਾਨੂੰ ਕਹਿ ਕੇ ਹਟਿਆ ਵੀ ਚੰਡੀਗੜ੍ਹ 'ਚ ਸਮਝੌਤਾ, ਦਿੱਲੀ 'ਚ ਸਮਝੌਤਾ ਤੇ ਉਰੇ ਲੁਧਿਆਣੇ 'ਚ ਵੀ ਸਮਝੌਤਾ। ਉਹੀ ਬੰਦੇ ਉਹਨਾਂ ਜਾਂਦੇ ਆ, ਉਹੀ ਬੰਦੇ ਉਹਨਾਂ ਦੇ ਜਲਸੇ ਜਾਂਦੇ ਆ, ਹੋਰ ਬੰਦੇ ਕਿੱਥੋਂ ਲਿਆਉਣ ਇਹ?
ਫਰੈਂਡਲੀ ਮੈਚ ਲੱਗ ਰਿਹਾ ਸਰ।
ਟੋਟਲ ਜਦੋਂ ਹੈ ਹੀ ਸਮਝੌਤਾ। ਦਿੱਲੀ 'ਚ ਸੋਨੀਆ ਗਾਂਧੀ ਜਿੰਦਾਬਾਦ ਕੇਜਰੀਵਾਲ ਕਰਦਾ, ਉੱਥੇ ਰਾਹੁਲ ਗਾਂਧੀ ਕੇਜਰੀਵਾਲ ਜਿੰਦਾਬਾਦ ਕਰਦਾ। ਤੇ ਇਸ ਕਰਕੇ ਦੇਖੋ ਤਾਂ ਸਹੀ, ਫੋਟੋਆਂ ਪਾਓ ਤਾਂ ਸਹੀ, ਮੈਂ ਹੀ ਅੱਜ ਪਾ ਦਿੰਨਾ ਜੇ ਤੁਹਾਨੂੰ ਨਹੀਂ ਲੱਭਦੀ, ਵੀ ਮਨੀਸ਼ ਤਿਵਾੜੀ ਦੇ ਗਲ 'ਚ ਇੱਕ ਪਾਸੇ ਪੰਜਾ ਪਾਇਆ, ਇੱਕ ਪਾਸੇ ਝਾੜੂ ਪਾਇਆ, ਇਹ ਤਾਂ ਰਲੇ ਹੋਏ ਆ।
ਵੜਿੰਗ ਜੀ ਕਹਿ ਰਹੇ ਨੇ ਮੈਂ ਜਿੱਤਣ ਤੋਂ ਬਾਅਦ ਫੋਨ ਜ਼ਰੂਰ ਚੱਕੂੰਗਾ, ਫੋਨ ਨਹੀਂ ਕੀਤਾ ਚੱਕਿਆ ਜਾਂਦਾ ਸੀਗਾ ਪਹਿਲਾਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਵੀ ਇਹੀ ਸੋਚਦਾ ਵੀ ਰਾਜਾ ਵੜਿੰਗ ਜੀ ਨੂੰ ਇਸ ਡਿਊਟੀ ਤੇ ਮੈਂ ਵੀ ਰੱਖਾਂ।
ਤੁਹਾਨੂੰ ਮੈਸੇਜ ਮਿਲ ਹੀ ਗਿਆ ਹੋਊਗਾ, ਯੂਥ ਨੇ ਤਾਂ ਡਿਕਲੇਅਰ ਕਰਤਾ ਐਮਪੀ ਰਵਨੀਤ ਸਿੰਘ ਬਿੱਟੂ ਸਾਡੇ ਐਮਪੀ ਨੇ। ਇਹ ਤਾਂ ਅੱਜ ਫੈਸਲਾ ਹੋ ਹੀ ਗਿਆ। 3 ਤੋਂ 4000 ਪਲੱਸ ਯੂਥ ਸੀਗਾ, ਤੁਸੀਂ ਦੇਖਿਆ ਸਾਰੇ ਪੱਤਰਕਾਰਾਂ ਨੇ, ਕੋਈ ਝੂਠ ਤਾਂ ਨਹੀਂ, ਤੇ ਉਹਨਾਂ ਨੇ ਮੈਸੇਜ ਦੇਤਾ। ਨਾ ਤਾਂ ਕੋਈ ਪੈਸੇ ਨਾਲ ਸੱਦਿਆ ਸੀ, ਇੱਕ ਮੈਸੇਜ ਲਾਇਆ ਸੀ ਵੀ ਕੱਲ ਨੂੰ ਇਕੱਠੇ ਹੋ ਰਹੇ ਆ, ਯੂਥ ਦਾ ਪ੍ਰੋਗਰਾਮ ਹੈ। ਦੇਖੋ ਹੁੰਮ ਹੁਮਾ ਕੇ ਉਹ ਤਾਂ ਗਰਮੀ ਕਾਰਨ ਆਪਣੇ ਕੋਲ ਸਪੇਸ ਹੀ ਬਹੁਤ ਘੱਟ ਪੈ ਗਿਆ, ਇੰਨਾ ਯੂਥ ਸੀ, ਸੜਕਾਂ ਤੇ ਵੀ ਖੜਾ ਸੀ, ਜਿਹਦੇ ਕਾਰਨ ਇਹ 5-7 ਘੰਟਾ ਫਿਰ ਵੀ ਯੂਥ ਬੈਠ ਗਿਆ ਤੇ ਉਹ ਜਾਣਾ ਪਿਆ ਉਹਨਾਂ ਨੂੰ। ਮੈਂ ਜੀ ਉਹ ਤੇ ਰਣਨੀਤੀ ਦੇਖੋ ਤੁਸੀਂ ਕਾਂਗਰਸ ਪਾਰਟੀ ਦੇ, ਪਹਿਲੀ ਗੱਲ ਤਾਂ ਪ੍ਰੋਟੋਕਾਲ ਹੀ ਹੈ ਨਹੀਂ ਕੋਈ। ਜਿਹੜਾ ਕਾਂਗਰਸ ਦੇ ਵਿੱਚ ਕੋਈ ਸੈਕਟਰੀ ਵੀ ਹੁੰਦਾ ਨਾ ਯੂਥ ਦਾ, ਉਹ 5-700 ਸੈਕਟਰੀ ਹੈ, ਤੇ ਬੀਜੇਪੀ ਦੇ ਵਿੱਚ ਸੈਕਟਰੀ ਹੈ ਤੇ 2 ਤੋਂ 3। ਜ਼ਿੰਮੇਵਾਰੀ ਪਤਾ ਤਾਂ ਲੱਗਦੀ ਹੈ ਵੀ ਤਿੰਨ ਬੰਦਿਆਂ ਕੋਲ ਆ, ਉੱਥੇ ਤਾਂ 500 ਬੰਦਿਆਂ ਕੋਲ ਆ, ਕਿਹਨੂੰ ਸੈਕਟਰੀ ਮੰਨੋਗੇ? ਪ੍ਰੋਟੋਕਾਲ ਦਾ ਨਾਮੋ ਨਿਸ਼ਾਨ ਹੈ ਨਹੀਂ ਜੀ।
ਦਾਅਵੇ ਕੀਤੇ ਜਾ ਰਹੇ ਨੇ ਬਾਕੀ ਪਾਰਟੀਆਂ ਵੱਲੋਂ ਕਿ 13-0 ਦਾ ਜਾਂ ਹੋਰ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਾਹਦੇ ਦਾਅਵੇ ਕੀਤੇ?
13-0, 13-0, 13-0 ਜਾਂ 400 ਪਾਰ ਨਹੀਂ ਹੁੰਦਾ ਤਾਂ 13-0।
400 ਪਾਰ ਤਾਂ ਹੋਣਾ ਹੀ ਹੋਣਾ, ਜੇ ਨਾ ਹੋਇਆ ਤਾਂ ਮੈਂ ਰਾਜਨੀਤੀ ਛੱਡ ਦੂੰਗਾ ਪਰਸਨਲੀ। ਇਹ ਤਾਂ ਪੂਰਾ ਵਿਸ਼ਵਾਸ ਹੈ ਕਿ 410, 405, ਮੈਂ ਤਾਂ ਕਹਿੰਦਾ ਕਿ ਸਾਰੀਆਂ ਸੀਟਾਂ ਸਾਨੂੰ ਨਾ ਮਿਲ ਜਾਣ, ਮੈਂ ਤਾਂ ਇਹ ਹੈ।
ਅਪੀਲ ਕੀ ਕਰਦੇ ਹੋ ਜੀ?
ਮੈਂ ਅਪੀਲ ਕਰਦਾ ਜੀ ਸਾਰਾ, ਦੇਖੋ ਯੂਥ ਹੈ, ਯੂਥ ਵੱਲੋਂ ਮੈਸੇਜ ਦਿੰਦੇ ਆ ਕਿ ਪੰਜਾਬ ਦੇ ਵਿੱਚ 2027 ਦੇ ਵਿੱਚ ਪਹਿਲਾਂ ਤਾਂ ਸਰਕਾਰ ਬਣਾਵਾਂਗੇ ਬੀਜੇਪੀ ਦੀ, ਤੇ ਹੁਣ ਜਿਹੜੀ ਪ੍ਰੈਜ਼ੈਂਟ ਲੋਕ ਸਭਾ ਦੀ ਇਲੈਕਸ਼ਨ ਹੈ ਇਹਦੇ ਵਿੱਚ 13 ਦੇ ਵਿੱਚੋਂ ਦੇਖੋ ਝੂਠ ਨਹੀਂ ਕੋਈ, 13 ਦੇ ਵਿੱਚੋਂ 5 ਤੋਂ 7 ਸੀਟਾਂ ਸਾਡੀਆਂ ਹੋਣਗੀਆਂ।
13 7।
ਬਿਲਕੁਲ ਹੋਣਗੇ।
ਠੀਕ ਹੈ ਜੀ, ਧੰਨਵਾਦ।
भाई, 400 पार का नारा जो भाजपा का है, उसके तहत चुनावी प्रचार प्रसार में अब छठे चरण का जो लुधियाना का हमारा जो चुनाव है, यहाँ के जो हमारे भाजपा के प्रत्याशी हैं, हमारे उम्मीदवार हैं सरदार श्री रवनीत सिंह बिट्टू जी के, आज उनके चुनावी प्रचार प्रसार के लिए आज हमारा जितना भी पंजाब का युवा है, युवा हमारे तेजस्वी सूर्या जो नेशनल यूथ प्रेसिडेंट है, आज उनका आप देखिए कितनी बेसब्री से इंतज़ार हो रहा है।
ਇੱਥੇ ਪਹੁੰਚੇ ਹੋਏ ਵੈਸੇ ਤਾਂ ਤਹਿ ਦਿਲੋਂ ਸਾਰੇ ਭਰਾਵਾਂ ਦਾ ਧੰਨਵਾਦ। ਇੱਕ ਵਾਰ ਆਪਦੇ ਲਈ ਤਾੜੀ ਮਾਰ ਦਿਓ ਯਾਰ ਸਾਰੇ ਜਣੇ, ਮਾਰ ਦੋ, ਮਾਰ ਦੋ ਮੇਰਾ ਭਰਾ। ਕੋਈ ਨਾ, ਸਕੂਲਾਂ ਕਾਲਜਾਂ 'ਚ ਦੇਖਦੇ ਆਪਾਂ ਸਾਰੇ ਮਾਰੀ ਦਿੰਦੇ ਹੁੰਦੇ ਆ।
यूथ यूँ लग रहा है कि एक हुजूम सारे पूरे ये लुधियाना पूरे साथ के लगते हुए जितने भी हमारे ज़िले हैं, स्थान स्थान से हमारा यूथ आज यहाँ इकट्ठा हुआ है।
ਆਵਾਜ਼ ਆਈ ਨਹੀਂ ਪਰਲੇ ਪਾਸੇ ਮੇਰਾ ਵੀਰ। ਇੱਥੇ ਪਹੁੰਚੇ ਹੋਏ ਅੱਜ ਬਾਈ ਮੇਰੇ ਕੋਈ ਔਰ ਮਿੱਠੂ ਚੱਡੇ ਦੀ ਸਪੋਰਟ ਦੇ ਵਿੱਚ ਜਿਵੇਂ ਸਾਰੇ ਭਰਾ ਆਏ ਆ, ਕੁਛ ਕੁ ਭਰਾਵਾਂ ਦੇ ਨਾਂ: ਸੰਦੀਪ ਲੁਧਿਆਣਾ ਗਰੁੱਪ, ਸੌਰਵ ਕਪੂਰ ਜੀ, ਆਸ਼ੂਤੋਸ਼ ਤਿਵਾੜੀ youth campaigning incharge, Arman Brar state general secretary youth BJYM, Karanveer ਵੀਰ, ਸਹੀ ਤਰੀਕੇ ਵੀਰ ਤੇ ਸੱਤਾ ਸਾਡਾ ਭਰਾ ਬੈਠਾ, ਹੋਰ ਅਜਿੰਦਰ ਵੀਰ ਪਹੁੰਚ ਚੁੱਕੇ ਆ।
और यूथ हमारा ये जान ले कि आने वाला अगर हम तीसरी हम विकसित भारत संकल्प को लेकर चले हैं तो हमारे youth को सशक्त किए बिना हम अपना वो लक्ष्य पूर्ण नहीं कर पाएंगे। तो आज जिस हुजूम के साथ यहाँ पर आज मुझे यहाँ उपस्थिति नज़र आती है, जहाँ पर मुझे श्री रवनीत सिंह बिट्टू जी के हक में, मोदी जी के हक में वो 400 माला में वो सजेंगे, ये मैं विश्वास कर पा रही हूँ।
ਬਾਕੀ ਵੀਰਾਂ ਦੇ ਮੇਰੇ ਕੋਲ ਨਾਂ ਆ ਰਹੇ ਨੇ।
साथ ही मुझे ये लगता है कि मेरा आज युवा जो है वो अपना विश्वास नरेंद्र मोदी सरकार में दिखला रहा है।
ਤੇ ਹੈਰੀ ਵੀਰ ਈਸੇਵਾਲ ਤੋਂ, ਅੰਮ੍ਰਿਤਪਾਲ ਮਾਨ ਸਾਡਾ ਭਰਾ ਤੇ ਹੋਰ ਜਿੰਨੇ ਭਰਾ ਸਾਡੀ ਪੀਏਯੂ ਦੀ ਟੀਮ ਇੱਥੇ ਪਹੁੰਚੀ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
वंदे मातरम, जय हिंद।
ਇੱਕ ਵਾਰ ਤਾੜੀਆਂ ਮਾਰ ਦਿਓ ਯਾਰ ਜ਼ੋਰ ਦੀ।
विजय सांपला जी, मैं देखिए परिवार के हमारे युवा एकत्रित हो रहे हैं।
ਜੇ 2 ਮਿੰਟ ਦੇ ਦੋਗੇ ਤਾਂ ਸਾਰੇ 2 ਮਿੰਟ ਲਾ ਕੇ ਤਾੜੀਆਂ ਮਾਰ ਦਿਓ, ਜਿਹੜੀ ਗੂੰਜ ਹੈ ਥੋੜੀ ਬਾਹਰ ਤੱਕ ਜਾਣੀ ਚਾਹੀਦੀ ਆ।
विजय सांपला जी वरिष्ठ भी उसमें आशीष हेतु यहाँ उपस्थित हो रहे हैं। उनके आगमन का भी यहाँ बड़ी बेसब्री से इंतजार हो रहा है।
ਆਹ ਤਾੜੀ, ਆਹ ਸੀਟੀ ਵਾਲਾ ਵਧੀਆ ਕੰਮ।